ਬੋਲ ਬੋਲ ਬੋਲ। ਅਭੀ ਉੱਚਾ ਬੋਲ। ਅਭੀ
ਕਿਹੜਾ ਪਿੰਡ ਆ?
ਆਹੀ ਆ।
ਕਿਹੜਾ ਏਰੀਆ?
ਘਰ ਕਿੱਥੇ ਰਾ? ਘਰ ਕਿੱਥੇ ਘਰ ਹੈ? ਸੰਧੂ ਪੱਤੀ। ਆਹ ਦੇਖ ਲਾ,
ਆਹ ਦੇਖੋ ਭਾਈ, ਇਹਨਾਂ ਕੋਲ ਨਸ਼ੇ ਦਾ
ਆ ਦੇ ਲਾ, ਆ ਦੇ ਲਾ।
ਗੋਲੀਆਂ ਕਪਟਾ ਫੜਿਆ ਨਾ।
ਗੋਲੀਆਂ ਫੜੀਆਂ ਗਈਆਂ।
ਇਹੀ ਮੋਬਾਈਲ ਵੇਚ ਕੇ ਇਹੀ ਕੁਛ ਕਰਦੇ ਨੇ ਵੀਰੇ।
ਕਿੰਨੇ ਜਾਣੇ ਹੋ? ਕਿੰਨੇ ਜਾਣੇ ਹੋ?
ਇਹ ਦੋ। ਬੋਲ ਬੋਲ ਬੋਲ। ਉੱਚਾ ਬੋਲ। ਅਭੀ
ਕਿਹੜਾ ਪਿੰਡ ਆ?
ਆਹੀ ਆ।
ਕਿਹੜਾ ਏਰੀਆ?
ਘਰ ਕਿੱਥੇ ਰਾ? ਘਰ ਕਿੱਥੇ ਘਰ ਹੈ?
ਕਿਹਦਾ ਖੋਲਿਆ?
ਆ ਦੋਨੇ ਆ ਜੀ।
ਕਿਹਦਾ ਖੋਇਆ ਫੋਨ?
ਇਹਨਾਂ ਨਾਲ ਦੇ ਦੋ ਤਿੰਨ ਹੋਰ ਆ ਬਈ।
ਜਿੰਨਾ ਚੱਕਰ ਮੋਬਾਈਲ ਨਹੀਂ।
ਉਹ ਯਾਰ ਗੁੰਗਾ ਹੋ ਗਿਆ ਮੁੰਡਾ ਬਾਈ ਯਾਰ ਉਹਦਾ।
ਚਿੱਟਾ ਲਾਉਂਦਾ, ਚਿੱਟਾ ਲਾਉਂਦਾ, ਇਹ ਲਾਉਂਦਾ, ਸਿਰਿੰਜ ਫੜੀ ਆ।
ਕਿੱਥੋਂ ਲਿਆ ਚਿੱਟਾ?
ਸਿਗਨੇਚਰ ਉਹ ਮੁੰਡੇ ਕੋਲ ਨੇ, ਸਿਗਨੇਚਰ ਖਾਤੇ ਨੇ।
ਕਿੱਥੋਂ ਲਿਆ ਹਾਂਜੀ? ਚਿੱਟਾ ਕਿੱਥੋਂ ਲਿਆ ਚਿੱਟਾ?
ਜਿਹੜੀਆਂ ਕੈਪਸੂਲ ਤੇ ਸਿਰਿੰਜ ਫੜੀ ਆ, ਤੁਹਾਡੀ ਆ? ਕਿੱਥੋਂ ਖੋਇਆ ਇਹਨਾਂ ਨੇ?
ਆ ਬਾਪੂ ਤੋਂ ਖੋ ਕੇ ਭੱਜੇ ਕਹਿੰਦੇ।
ਕਿੱਥੋਂ ਖੋਇਆ ਜਮੈਲ?
ਆ ਪਾਰਕ
ਤੁਸੀਂ ਤੁਰੇ ਹੁੰਦੇ ਸੀ? ਹਾਂ। ਇਹਨੇ ਖੋਇਆ?
ਇਹਨੇ ਖੋਇਆ।
ਇਹਨਾਂ ਨੇ ਖੋਇਆ?
ਇਹਨੇ ਖੋਇਆ ਇਹਨੇ।
ਇਹ ਨਸ਼ੇ ਵਾਲੇ ਕਿੱਥੇ ਹੋ? ਹਲੋ, ਕੈਪਸੂਲ ਕੈਪਸੂਲ ਦਿਖਾਈ।
ਗੋਪੀ, ਗੋਪੀ ਨਾ ਆ, ਸੁਰਤ ਨਹੀਂ ਹੈਗੀ। ਸੇਖੇ ਕੈਂਚ 5 ਨੰਬਰ ਗਲੀ 'ਚ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਅੱਡੇ ਕੋਲੇ ਕਹਿੰਦਾ, ਸੇਖੇ ਕੈਂਚਾ 5 ਨੰਬਰ ਤੇ ਕਹਿੰਦਾ, ਗਲੀ 'ਚ ਨੰਬਰ 'ਚ ਰਹਿਣਾ ਕਹਿੰਦਾ ਮੈਂ। ਆ ਪਰਾਂ ਹੋ ਗਿਆ।
ਵੀਰੇ ਗੱਲ ਸੁਣ ਲਓ।
ਪਰਾਂ ਹੋ ਗਿਆ।
ਇੱਥੇ ਸੀ ਨਾ ਉਹ ਕਰਦੇ ਸੀ, ਇਹਨਾਂ ਨੂੰ ਫੜਦੇ ਸੀ। ਮੈਂ ਵੀਡੀਓ ਬਣਾਉਣ ਲੱਗ ਗਿਆ, ਵੀਡੀਓ ਬਣਾਉਂਦੇ ਬਣਾਉਂਦੇ ਨੇ ਇਹਨੇ ਖਿੱਚਿਆ ਮੇਰੇ।
ਕਾਹਤੋਂ ਫੜਦੇ ਸੀ?
ਅਸੀਂ ਵੀਡੀਓ ਬਣਾਉਂਦੇ।
ਨਹੀਂ, ਕਾਹਤੋਂ?
ਆਹ ਸਨੈਚਰ ਵੇਚਦੇ।
ਨਸ਼ਾ ਕਰਦੇ ਦੀ ਵੀਡੀਓ ਬਣਾਉਂਦੇ ਸੀ?
ਨਸ਼ੇ ਦੀ ਵੀਡੀਓ ਬਣਾਉਂਦੇ ਸੀ।
ਤੇ ਮੋਬਾਈਲ ਖੋ ਕੇ ਲੈ ਗਏ?
ਮੋਬਾਈਲ ਖੋ ਕੇ ਲੈ ਗਏ।
ਤਾਂ ਹੀ ਖੋਇਆ ਬਾਈ ਗੁੱਸੇ 'ਚ।
ਗੁੱਸੇ 'ਚ ਕਹਿੰਦੇ ਹਾਂ ਤੁਸੀਂ ਕਾਹਤੋਂ ਵੀਡੀਓ ਬਣਾਉਂਦੇ ਹੋ?
ਵੀਡੀਓ ਬਣਾਉਣੇ ਆ।
ਕਿਹੜੇ ਨੇ ਖੋਇਆ ਸੀ?
ਆਹ ਖੜਾ ਵਾ।
ਉਹ ਕਿੱਥੇ ਜੇ ਕਰਦੇ ਸੀ ਨਸ਼ਾ, ਕਿੱਥੇ ਕਰ ਰਹੇ ਸੀ?
ਇਹ ਨਸ਼ਾ ਇਹ ਵੇਚਦੇ ਆ, ਕਰਦੇ ਨਹੀਂਗੇ।
ਅੱਛਾ।
ਕਰਦੇ ਨਹੀਂ, ਵੇਚਦੇ ਆ ਇਹ।
ਕਰਦੇ ਵੀ ਨੇ, ਵੇਚਦੇ ਵੀ ਨੇ।
ਕਰਦੇ ਵੀ ਆ, ਚਿੱਟਾ ਵੀ ਲਾਉਂਦੇ ਆ, ਵੇਚਦੇ ਵੀ ਆ।
ਤਾਂ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਵੀਡੀਓ ਦੇ ਵਿੱਚ ਖੰਭੇ ਦੇ ਨਾਲ ਦੋ ਨੌਜਵਾਨ ਬੰਨੇ ਹੋਏ ਨੇ ਅਤੇ ਲੋਕਾਂ ਵੱਲੋਂ ਉਹਨਾਂ ਦੋ ਨੌਜਵਾਨਾਂ ਦਾ ਚੰਗੀ ਤਰ੍ਹਾਂ ਜਲੂਸ ਕੱਢਿਆ ਜਾਂਦਾ ਹੈ ਤੇ ਉਹਨਾਂ ਦੇ ਮੂੰਹ ਤੇ ਚਪੇੜਾਂ ਵੀ ਮਾਰੀਆਂ ਜਾਂਦੀਆਂ ਨੇ। ਦਰਅਸਲ ਮਾਮਲੇ ਨੂੰ ਲੈ ਕੇ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਇਹ ਜੋ ਖੰਭੇ ਦੇ ਨਾਲ ਬੰਨੇ ਹੋਏ ਦੋ ਨੌਜਵਾਨ ਨੇ, ਇਹਨਾਂ ਵੱਲੋਂ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਮੋਬਾਈਲ ਖੋਹ ਵੀ ਲੈਂਦੇ ਨੇ, ਜਿਸ ਤੋਂ ਬਾਅਦ ਦੇ ਵਿੱਚ ਇਹਨਾਂ ਲੋਕਾਂ ਵੱਲੋਂ ਇਹਨਾਂ ਦੋਵੇਂ ਨੌਜਵਾਨਾਂ ਨੂੰ ਫੜ ਕੇ ਖੰਭੇ ਦੇ ਨਾਲ ਬੰਨ੍ਹ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਇਹਨਾਂ ਦੇ ਮੂੰਹ ਤੇ ਚਪੇੜਾਂ ਧਰੀਆਂ ਜਾਂਦੀਆਂ ਨੇ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇੱਕ ਬਜ਼ੁਰਗ ਵਿਅਕਤੀ ਵੱਲੋਂ ਇਹਨਾਂ ਦੋਵਾਂ ਦੀ ਵੀਡੀਓ ਬਣਾਈ ਜਾਂਦੀ ਹੁੰਦੀ ਹੈ, ਕਿਉਂਕਿ ਇਹ ਨਸ਼ਾ ਕਰ ਰਹੇ ਹੁੰਦੇ ਨੇ।
ਤਾਂ ਉਸ ਤੋਂ ਬਾਅਦ ਇਹਨਾਂ ਵੱਲੋਂ ਇਹਨਾਂ ਦਾ ਮੋਬਾਈਲ ਖੋਹ ਲਿੱਤਾ ਜਾਂਦਾ ਹੈ। ਤਾਂ ਜਦੋਂ ਇਹਨਾਂ ਵੱਲੋਂ ਫੋਨ ਦੀ ਮੰਗ ਕੀਤੀ ਜਾਂਦੀ ਹੈ ਤੇ ਇਹਨਾਂ ਵੱਲੋਂ ਫੋਨ ਨਹੀਂ ਦਿੱਤਾ ਜਾਂਦਾ, ਤਾਂ ਗੁੱਸੇ ਦੇ ਵਿੱਚ ਆ ਕੇ ਹੋਰ ਲੋਕ ਵੀ ਇਕੱਠੇ ਹੋ ਜਾਂਦੇ ਨੇ, ਜਿਨ੍ਹਾਂ ਵੱਲੋਂ ਇਹਨਾਂ ਨੂੰ ਖੰਭੇ ਦੇ ਨਾਲ ਬੰਨ੍ਹ ਕੇ ਇਹਨਾਂ ਦੀ ਚੰਗੀ ਕਲਾਸ ਲਾਈ ਜਾਂਦੀ ਹੈ। ਤੇ ਉਸ ਤੋਂ ਬਾਅਦ ਵਿੱਚ ਕਹਿੰਦੇ ਨਜ਼ਰ ਆਉਂਦੇ ਨੇ ਕਿ ਸਾਡਾ ਮੋਬਾਈਲ ਦੇ ਦੇ, ਤੂੰ ਕਿੱਥੇ ਲੁਕੋਇਆ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹਨਾਂ ਦੀ ਜੇਬ ਦੇ ਵਿੱਚੋਂ ਜਿਹੜੇ ਨੇ ਦਵਾਈਆਂ ਵੀ ਮਿਲੀਆਂ ਨੇ ਤੇ ਇਸ ਤੋਂ ਇਲਾਵਾ ਇੰਜੈਕਸ਼ਨ ਵੀ ਮਿਲੇ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਨਸ਼ਾ ਵੇਚਣ ਦਾ ਕੰਮ ਕਰਦੇ ਨੇ, ਜਿਸ ਨੂੰ ਲੈ ਕੇ ਵੱਡੇ ਖੁਲਾਸੇ ਹੋਏ ਨੇ। ਉੱਥੇ ਜੇ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਵੱਲੋਂ ਇਸ ਵੀਡੀਓ ਦੇ ਆਧਾਰ ਉੱਤੇ ਵੱਡਾ ਐਕਸ਼ਨ ਲਿੱਤਾ ਗਿਆ, ਜਿੱਥੇ ਇਹਨਾਂ ਦੋਵਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲਿਆ ਗਿਆ। ਇਹਨਾਂ ਦੇ ਗਰੋਹ ਬਾਰੇ ਪਤਾ ਲਗਾਇਆ ਜਾਵੇਗਾ, ਕਿਉਂਕਿ ਜਿਹੜੀ ਖਬਰ ਹੈ ਉਹ ਬਰਨਾਲਾ ਦੀ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਇਹ ਵੀਡੀਓ ਵਾਇਰਲ ਹੁੰਦੀ ਹੈ। ਹਰਕਤ ਦੇ ਵਿੱਚ ਪ੍ਰਸ਼ਾਸਨ ਆਉਂਦਾ ਹੈ ਅਤੇ ਦੱਸਿਆ ਜਾਂਦਾ ਹੈ ਕਿ ਇਹਨਾਂ ਵੱਲੋਂ ਇੱਕ ਗਰੋਹ ਬਣਾਇਆ ਗਿਆ ਹੈ ਕਿ ਲੋਕਾਂ ਦੇ ਮੋਬਾਈਲ ਲੁੱਟ ਕੇ ਇਹ ਆਪਣੇ ਨਸ਼ੇ ਦੀ ਪੂਰਤੀ ਕਰਦੇ ਸੀ, ਨਸ਼ਾ ਵੇਚਦੇ ਵੀ ਸੀ, ਜਿਸ ਦੇ ਆਧਾਰ ਉੱਤੇ ਇਹਨਾਂ ਨੂੰ ਫੜਿਆ ਗਿਆ ਤੇ ਇਹਨਾਂ ਦੇ ਕੋਲੋਂ ਜੋ ਕੁਝ ਵੀ ਬਰਾਮਦ ਹੋਇਆ ਉਹ ਲੈ ਲਿੱਤਾ ਗਿਆ। ਪੁੱਛਗਿੱਛ ਤੋਂ ਬਾਅਦ ਹੋਰ ਵੱਡੇ ਖੁਲਾਸੇ ਹੋਣਗੇ। ਤਾਂ ਕੀ ਕਹਿੰਦੇ ਨਜ਼ਰ ਆ ਰਹੇ ਨੇ, ਸੁਣਦੇ ਹਾਂ।
ਵੀਡੀਓ ਕੀ ਵੀਡੀਓ ਹੈ ਜੀ?
ਇਹ ਅੱਜ ਇੱਕ ਸੋਸ਼ਲ ਮੀਡੀਆ 'ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਦੋ ਵਿਅਕਤੀਆਂ ਨੂੰ ਬੰਨ੍ਹਿਆ ਹੋਇਆ ਸੀਗਾ ਜੀ ਪਬਲਿਕ ਵੱਲੋਂ, ਜਿਨ੍ਹਾਂ ਨੂੰ ਪੁਲਿਸ ਪਾਰਟੀ ਵੱਲੋਂ ਕਾਬੂ ਕਰ ਲਿਆ ਗਿਆ। ਅਤੇ ਜੋ ਮੁੱਢਲੀ ਪੜਤਾਲ ਤੋਂ ਇਹ ਗੱਲ ਸਾਹਮਣੇ ਆਈ ਹੈ ਅਤੇ ਇਹਨਾਂ ਦੇ ਨਾਮ ਗੋਬਿੰਦ ਸਿੰਘ ਹੈ ਅਤੇ ਦੂਜੇ ਦਾ ਨਾਮ ਰਵੀ ਸਿੰਘ। ਇਹ ਝੁੱਗੀਆਂ 22 ਏਕੜ 'ਚ ਰਹਿੰਦੇ ਆ ਜੀ। ਅਤੇ ਇਹਨਾਂ ਨੇ ਨਾ ਆਪਦੇ ਹੋਰ ਸਾਥੀਆਂ ਨਾਲ ਰਲ ਕੇ ਇੱਕ ਗਰੋਹ ਬਣਾਇਆ, ਜੋ ਬਰਨਾਲੇ ਦੇ ਅਤੇ ਇਹਦੇ ਆਲੇ ਦੁਆਲੇ ਦੇ ਪਿੰਡਾਂ ਵਿੱਚ ਦਾ ਆਪਣੇ ਸਿਗਨੇਚਰ ਕੈਪਸੂਲ ਵਗੈਰਾ ਵੇਚਣ ਦਾ ਧੰਦਾ ਕਰਦੇ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਅਸੀਂ ਪੁਲਿਸ ਪਾਰਟੀ 'ਚ ਲਗਾ ਦਿੱਤੀਆਂ ਨੇ ਜੀ ਅਤੇ ਜਿਹੜੇ ਇਹਨਾਂ ਦੇ ਹੋਰ ਸਾਥੀ ਨੇ ਉਹਨਾਂ ਨੂੰ ਵੀ ਕਾਬੂ ਕਰ ਰਹੇ ਹਾਂ ਅਤੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾਵੇਗੀ।